ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰੋ, ਫਿਰ ਅੱਜ ਦਾ ਇਤਿਹਾਸ ਤੁਹਾਨੂੰ ਦੱਸਦੇ ਹਾਂ। ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਜੋ ਦੋ ਸੌ ਉਨਤਾਲੀ ਸਾਲ ਦੀ ਸਰੀਰਕ ਗੁਰੂ ਦੀ ਗੁਰੂ ਮਰਿਆਦਾ ਚੱਲ ਰਹੀ ਸੀ, ਉਹਨੂੰ ਖਤਮ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗੁਰੂ ਜੀ ਦਾ ਦਰਜਾ ਦਿੱਤਾ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪੈਸੇ ਤੇ ਨਾਰੀਅਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਿਆ ਤੇ ਪਰਿਕਰਮਾ ਕੀਤੀਆਂ ਤੇ ਸੰਗਤਾਂ ਨੂੰ ਹੁਕਮ ਕੀਤਾ ਸੀ ਵੀ ਅੱਜ ਤੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ ਹੈ, ਕੋਈ ਵੀ ਦੇਹਧਾਰੀ ਗੁਰੂ ਅੱਜ ਤੋਂ ਬਾਅਦ ਨਹੀਂ ਹੋਵੇਗਾ। ਤੇ ਹੁਕਮ ਕੀਤਾ ਸੀ, ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਵੀ ਅੱਜ ਤੋਂ ਬਾਅਦ ਜੋ ਵੀ ਤੁਸੀਂ ਹੁਕਮ ਲੈਣਾ ਹੈ ਗੁਰੂ ਗ੍ਰੰਥ ਸਾਹਿਬ ਤੋਂ ਲੈਣਾ ਹੈ ਤੇ ਇਹਦਾ ਹੁਕਮ ਹੀ ਮੰਨਣਾ ਹੈ। ਤੇ ਸੰਗਤ ਪੁੱਛਦੀ, ਜਿਸ ਤਰ੍ਹਾਂ ਅਸੀਂ ਪਹਿਲਾਂ ਤੁਹਾਡੇ ਨਾਲ ਵਿਚਾਰ ਵਿਮਰਸ਼ ਕਰ ਸਕਦੇ ਸੀ, ਆਪਦੀਆਂ ਪਰੇਸ਼ਾਨੀਆਂ ਦੱਸ ਸਕਦੇ ਸੀ, ਤੁਹਾਡੇ ਦਰਸ਼ਨ ਕਰਦੇ ਸੀ, ਤਾਂ ਗੁਰੂ ਗ੍ਰੰਥ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਜੇ ਤੁਸੀਂ ਮੇਰੇ ਆਤਮਿਕ ਦਰਸ਼ਨ ਕਰਨੇ ਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਰਸ਼ਨ ਦੀਦਾਰੇ ਕਰਿਆ ਜੇ ਤੇ ਪੜ੍ਹਿਆ ਜੇ, ਸ਼ਬ ਵਾਕ ਲਿਆ ਜੇ, ਯਾਨੀ ਹੁਕਮਨਾਮਾ ਲਿਆ ਜੇ। ਤੇ ਜੇ ਤੁਸੀਂ ਮੇਰੇ ਸਰੀਰਕ ਦਰਸ਼ਨ ਕਰਨੇ ਹੋਏ ਤਾਂ ਮੇਰੇ ਪੰਜ ਪਿਆਰਿਆਂ ਦੇ ਦਰਸ਼ਨ ਕਰ ਲਿਆ ਜੇ, ਉਹਨਾਂ ਦੇ ਵਿੱਚੋਂ ਤੁਹਾਨੂੰ ਮੇਰੇ ਦਰਸ਼ਨ ਹੋ ਜਾਣਗੇ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਸੰਗਤਾਂ ਨੂੰ ਹੁਕਮ ਕਰਤਾ ਸੀ ਵੀ ਅੱਜ ਅਸੀਂ ਜੋਤੀ ਜੋਤ ਸਮਾ ਜਾਣਾ, ਕਿਸੇ ਨੇ ਵਿਰਲਾਪ ਨਹੀਂ ਕਰਨਾ। ਤੇ ਇੱਕ ਤਖਤ ਸਾਹਿਬ ਹਜ਼ੂਰ ਸਾਹਿਬ ਵਿਖੇ ਚੰਦਨ ਦੀ ਚਿਖਾ ਤਿਆਰ ਕਰਵਾਈ, ਚਾਰ ਚੁਫੇਰੇ ਸ਼ਮਿਆਨੇ ਲਵਾਤੇ ਤੇ ਜਥੇਦਾਰ ਸੰਤੋਖ ਸਿੰਘ ਨੂੰ ਹੁਕਮ ਕੀਤਾ ਸੀ ਵੀ ਅੰਗੀਠਾ ਸਾਡਾ ਤੁਸੀਂ ਸਾਂਭਣਾ, ਕਿਸੇ ਨੇ ਵੀ ਅੰਗੀਠਾ ਫਰੋਲਣਾ ਨਹੀਂ ਹੈ। ਤੇ ਸੰਗਤਾਂ ਨੂੰ ਹੁਕਮ ਕਰਤਾ ਸੀ ਵੀ ਤੁਸੀਂ ਵਾਪਸ ਘਰੇ ਚਲੇ ਜਾਣਾ, ਕੋਈ ਵਿਰਲਾਪ ਨਹੀਂ ਕਰਨਾ। ਤੇ ਮਾਤਾ ਸੁੰਦਰ ਕੌਰ ਜੀ ਨੂੰ ਦਿੱਲੀ ਜਾ ਕੇ ਸਿੱਖ ਧਰਮ ਦੇ ਪ੍ਰਚਾਰ ਪ੍ਰਸਾਰ ਦੀ ਜ਼ਿੰਮੇਵਾਰੀ ਦੇ ਕੇ ਆਪ ਜੀ ਜੋਤੀ ਜੋਤ ਸਮਾ ਗਏ ਸੀ। ਤੇ ਕਰੋ ਜੀ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਤੇ ਕਿੰਨੇ ਦੁੱਖ ਵਾਲੀ ਗੱਲ ਏ, ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਭੁੱਲ ਕੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਅੱਜ ਵੀ ਸਾਡੇ ਬਹੁਤੇ ਸਿੱਖ ਮੜੀਆਂ ਮਸਾਣੀਆਂ ਤੇ ਚੌਂਕੀਆਂ ਵਾਲਿਆਂ ਦੇ ਜਾ ਕੇ ਤੇ ਡੇਰੇ ਵਾਲਿਆਂ ਦੇ ਜਾ ਕੇ ਹਾਜ਼ਰੀਆਂ ਭਰਦੇ ਨੇ, ਜਦੋਂ ਕਿ ਸਾਡੇ ਗੁਰੂ ਦਾ ਹੁਕਮ ਹੈ ਵੀ ਕਿਸੇ ਦੇਹਧਾਰੀ ਨੂੰ ਗੁਰੂ ਮੰਨਣਾ ਹੀ ਨਹੀਂ। ਕਿੰਨੇ ਮੁਨਕਰ ਹੋ ਗਏ ਨੇ ਅੱਜ ਕੱਲ੍ਹ ਸਾਡੇ ਸਿੱਖ ਗੁਰੂ ਤੋਂ। ਤੇ ਭਾਈ ਇਹ ਮਨ 'ਚ ਖਿਆਲ ਰੱਖਿਆ ਕਰੋ ਵੀ ਜੇ ਤੁਹਾਡਾ ਪਹਿਰਾਵਾ ਸਿੱਖਾਂ ਵਾਲਾ ਹੈ ਤਾਂ ਕੋਈ ਇਹੋ ਜਿਹਾ ਕੰਮ ਨਾ ਕਰੋ ਕਿ ਤੁਹਾਡੇ ਗੁਰੂ ਤੱਕ ਗੱਲ ਆਵੇ। ਗੁਰੂ ਦਾ ਸਿੱਖ ਕਦੀ ਵੀ ਪੀਰਾਂ ਫਕੀਰਾਂ, ਮੜ੍ਹੀਆਂ ਮਸਾਣੀਆਂ, ਚੌਂਕੀ ਚੱਲੇ ਵਾਲਿਆਂ ਦੇ ਡੇਰੇ ਵਾਲਿਆਂ ਦੇ ਨਹੀਂ ਜਾਂਦਾ, ਅਤੇ ਜਿਹੜਾ ਜਾਂਦਾ ਉਹਨੂੰ ਸਿੱਖ ਨਾ ਜਾਣਿਓ। ਇੰਨੀ ਕੁ ਬੇਨਤੀ ਸੀ ਵੀਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।